ਰੱਬ ਅੱਗੇ ਅਰਦਾਸਾਂ ਕਰਕੇ, ਗੁਰੂ ਘਰਾਂ ਵਿੱਚ, ਮੰਦਰਾਂ ਵਿੱਚ ਮੱਥੇ ਰਗੜ ਕੇ ਕਈ ਸਾਲਾਂ ਬਾਅਦ ਇਸ ਬੱਚੇ ਨੇ ਜਨਮ ਲਿਆ ਏ। ਬੱਚੇ ਦੀ ਧੜਕਣ ਨਹੀਂ ਚੱਲ ਰਹੀ ਸੀਗੀ, ਜਾਣੀ ਬੱਚੇ ਦਾ ਰੋਣਾ ਜ਼ਰੂਰੀ ਹੁੰਦਾ, ਨਹੀਂ ਰੋਇਆ ਗਾ ਬੱਚਾ। ਡਾਕਟਰਾਂ ਨੇ ਚੈੱਕ ਕੀਤਾ ਤਾਂ ਤਕਰੀਬਨ ਆਸ ਖਤਮ ਸੀਗੀ ਕਿ ਨਹੀਂ ਹੈਗਾ ਗਾ। ਪਰ ਇੱਕ ਔਰਤ ਫਰਿਸ਼ਤਾ ਬਣ ਕੇ ਉੱਠੀ, ਆਖਰੀ ਕੋਸ਼ਿਸ਼ ਕਰਨ ਲੱਗੀ ਵੀ ਸ਼ਾਇਦ ਰੱਬ ਮਿਹਨਤ ਪੱਲੇ ਪਾ ਦੇਵੇ। ਪਰ ਜੋ ਕਰਿਸ਼ਮਾ ਹੋਇਆ, ਜੋ ਚਮਤਕਾਰ ਹੋਇਆ, ਉਹ ਹੈਰਾਨ ਕਰਨ ਵਾਲਾ ਸੀਗਾ। ਜਦੋਂ ਤੁਹਾਡਾ ਮਨ ਸਾਫ਼ ਆ, ਤੁਸੀਂ ਕੋਸ਼ਿਸ਼ ਕਰਦੇ ਹੋ ਕਿਸੇ ਨੂੰ ਖੁਸ਼ੀ ਦੇਣ ਦੀ, ਤਾਂ ਰੱਬ ਤੁਹਾਡੇ ਨਾਲ ਹੁੰਦਾ ਏ, ਤੁਹਾਨੂੰ ਕਦੇ ਵੀ ਝੂਠਾ ਪੈਣ ਨਹੀਂ ਦਿੰਦਾ ਗਾ। ਜਦੋਂ ਤੁਸੀਂ ਬਿਨਾਂ ਕਿਸੇ ਮਤਲਬ ਤੋਂ, ਬਿਨਾਂ ਕਿਸੇ ਲਾਲਚ ਤੋਂ ਕਿਸੇ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦੇ ਹੋ, ਕਿਸੇ ਦੀ ਮਦਦ ਕਰਦੇ ਹੋ, ਤਾਂ ਅਕਾਲ ਪੁਰਖ ਤੁਹਾਡੇ ਅੰਗ ਸੰਗ ਹੁੰਦਾ ਏ। ਹਮੇਸ਼ਾ ਯਾਦ ਰੱਖਿਓ, ਕਦੇ ਵੀ ਤੁਹਾਨੂੰ ਝੂਠਾ ਨਹੀਂ ਪੈਣ ਦਿੰਦਾ ਗਾ। ਤੇ ਇਸ ਔਰਤ ਦੀ ਜਿਹੜੀ ਕੋਸ਼ਿਸ਼ ਆ, ਉਹ ਰੰਗ ਲੈ ਕੇ ਆਈ ਆ। ਬੱਚੇ ਦੀ ਜਿਹੜੀ ਧੜਕਣ ਆ, ਉਹ ਚਾਲੂ ਹੋ ਗਈ ਆ। ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਆ। ਜਦੋਂ ਵੀ ਤੁਸੀਂ ਕੋਈ ਚੰਗਾ ਕੰਮ ਕਰਨ ਲੱਗਦੇ ਹੋ, ਜੇਕਰ ਉਹਦੇ ਵਿੱਚ ਕੋਈ ਲਾਲਚ ਨਹੀਂ ਗਾ, ਕੋਈ ਮਤਲਬ ਨਹੀਂ ਗਾ ਤੁਹਾਨੂੰ, ਤਾਂ ਹਮੇਸ਼ਾ ਰੱਬ ਤੁਹਾਡੀ ਮਦਦ ਕਰਦਾ, ਤੁਹਾਡੇ ਨਾਲ ਹੁੰਦਾ, ਤੁਹਾਡੇ ਅੰਗ ਸੰਗ ਹੁੰਦਾ ਏ। ਬਸ ਵਿਸ਼ਵਾਸ ਹੋਣਾ ਜ਼ਰੂਰੀ ਆ। ਬਾਕੀ ਇਸ ਔਰਤ ਦੀ ਕੋਸ਼ਿਸ਼ ਲਈ ਦੋ ਸ਼ਬਦ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਜਾਇਓ।